ਜਦੋਂ ਸਾਸ ਗਰਾਸ ਜਪਿਆ, ਫਿਰ ਅੰਦਰੋਂ ਅਨੁਭਵ ਹੋਇਆ ਕਿ ਵਾਕਈ ਕੁਝ ਹੁੰਦਾ। ਜਦੋਂ ਖੁਸ਼ਬੂਆਂ ਅੰਦਰੋਂ ਚੱਲੀਆਂ ਨਾ, ਮਹਿਕਾਂ ਚੱਲੀਆਂ, ਮਹਿਕ ਚੱਲਦੀ ਚੱਲਦੀ ਵੈਰਾਗ, ਜਦੋਂ ਵੈਰਾਗ ਵਾਲਾ ਉਛਾਲਾ ਆਉਂਦਾ, ਜਦੋਂ ਵੈਰਾਗੀ ਮਨ ਹੋ ਗਿਆ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਿਓ। ਜਦੋਂ ਇਹ ਅੰਦਰ ਮਹਾਰਾਜ ਦੀਆਂ ਖੇਡਾਂ ਚੱਲਣ ਲੱਗ ਪਈਆਂ, ਅੰਦਰ ਖੁਸ਼ਬੂਆਂ ਚੱਲਣ ਲੱਗ ਪਈਆਂ, ਫਿਰ ਭੇਦ ਆ ਕਿ ਆਪਣੇ ਅੰਦਰ ਕੁਝ ਹੈ।
ਹੂੰ।
ਪਹਿਲਾਂ ਅਸੀਂ ਵੀ ਨਹੀਂ ਵਿਸ਼ਵਾਸ ਕਰਦੇ ਸੀਗੇ, ਪਹਿਲਾਂ ਬਾਣੀ ਦੀ ਸਮਝ ਨਹੀਂ ਆਉਂਦੀ ਸੀ। ਜਦੋਂ ਬਾਣੀ ਫਿਰ ਜਦੋਂ ਅਭਿਆਸ ਕਰਕੇ ਜਦੋਂ ਬਾਣੀ ਸੁਣੀ ਨਾ, ਫਿਰ ਇੱਦਾਂ ਸੀਗੇ ਸਤਿਗੁਰ ਦੇ ਬਾਣੀ ਦੇ ਤੀਰ ਲੱਗ ਰਹੇ ਆ ਕਿ ਮੇਰੇ ਮਨ ਨੂੰ, ਮੇਰੇ ਕਾਲਜੇ ਨੂੰ ਬੰਨ੍ਹ ਰਹੇ ਆ, ਕੁਝ ਮੇਰੇ ਅੰਦਰੋਂ ਖਿੱਚਿਆ ਜਾ ਰਿਹਾ, ਉਹ ਤੀਰ ਵੱਜ ਰਹੇ ਸੀ ਮੇਰੇ। ਕਿੱਥੇ ਉਹੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ ਲਹਿਰਾਂ ਚੱਲਦੀਆਂ। ਗੁਰਮੁਖੋ, ਸੰਗਤ ਕਰਕੇ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ। ਉਹ ਤਾਂ ਮੈਲ ਨਾਲ ਭਰਿਆ ਪਿਆ ਸੀ ਜੀਵਨ। ਜਦੋਂ ਮਹਾਰਾਜ ਨੇ ਕਿਰਪਾ ਕੀਤੀ ਤੇ ਉਹ ਜੋ ਅਨਹਦ ਨਾਦ ਜਦੋਂ ਵੱਜਾ, ਜਦੋਂ ਮਹਾਰਾਜ ਦੀ ਕਿਰਪਾ ਹੋਈ, ਮੈਂ ਕਿਹਾ ਸਾਡੇ ਤੇ ਵੀ ਕਿਰਪਾ, ਸਾਡੇ ਮੂਰਖਾਂ ਤੇ, ਜਿਹੜੇ ਕਹਿੰਦੇ ਨੇ ਕਿ ਛਪਾ ਲੈਣਾ ਚਾਹੀਦਾ। ਚੌਦਾਂ ਸੌ ਤੀਹ ਅੰਗ ਲਿਖ ਦਿੱਤੇ ਮਹਾਰਾਜ ਨੇ, ਉਸ ਰੱਬ ਬਾਰੇ ਲਿਖਿਆ, ਉਹਨੂੰ ਮਿਲਣ ਬਾਰੇ ਲਿਖਿਆ। ਕਿੱਥੋਂ ਬਾਣੀ ਤਾਂ ਪੁਕਾਰ ਪੁਕਾਰ ਕਹਿ ਰਹੀ ਹੈ ਕਿ ਰੱਬ ਨਾਲ ਮਿਲੋ, ਰੱਬ ਦੀ ਗੱਲ ਕਰੋ, ਇੱਕ ਦੀ ਗੱਲ ਕਰੋ। ਆਨੰਦ ਫੀਲ ਹੋਇਆ। ਆਹ ਦੁਨੀਆ ਤੇ ਉਹ ਆਨੰਦ ਹੈ ਹੀ ਨਹੀਂ ਜਿਹੜਾ ਆਪਣੇ ਘਰ ਹੈ, ਉਹ ਆਪਣਾ ਅਸਲੀ ਘਰ।
ਉਹ ਅਸਲੀ ਘਰ,
ਉਹ ਕਿਹੜਾ ਦੂਰ ਹੈ? ਜੇ ਕਹੀਏ ਬਹੁਤ ਦੂਰ ਹੈ, ਆ ਸਰੀਰ ਹੈ ਜਿੱਥੋਂ ਸਾਹ ਹੈ, ਉਹ ਆਪਣਾ ਅਸਲੀ ਘਰ ਹੈ।
ਮਤਲਬ ਉਹਨੂੰ ਉੱਪਰ ਵਾਲਾ ਕਹਿ ਕੇ ਅਸੀਂ ਦੂਰ ਕਰ ਲਏ।
ਅਸੀਂ ਦੂਰ ਕਰ ਲਿਆ ਕਿ ਬਹੁਤ ਦੂਰ ਹੈ। ਹੁਣ ਤਾਂ ਬਹੁਤ ਯੁੱਗ ਲੱਗ ਜਾਂਦੇ ਹੈ, ਕਈ ਯੁੱਗਾਂ ਤਾਂ ਬਾਅਦ ਅਸੀਂ ਆਏ ਹਾਂ ਤੇ ਮਿਲਣ ਵਾਸਤੇ ਹੀ ਆਏ ਹਾਂ। ਕਿ ਸੱਚੇ ਪਾਤਸ਼ਾਹ ਮਹਾਰਾਜ, ਕਦੋਂ ਆਪਾਂ ਤੁਹਾਡੇ ਨਾਲ ਜੁੜਾਂਗੇ, ਕਦੋਂ ਇਹ ਵਿਕਾਰਾਂ ਤੋਂ ਮਨ ਰਹਿਤ ਹੋਏਗਾ?
ਹੂੰ।
ਜਾਂ ਧਾਰਮਿਕ ਸਥਾਨਾਂ 'ਤੇ ਵੀ ਜਾਣਾ ਨਾ, ਤਾਂ ਐਂ ਮਹਿਸੂਸ ਹੋਣਾ ਕਿ ਆਪਣੇ ਆ ਰੋਮ ਜਿਹੜੇ ਖਿਲ ਜਾਂਦੇ ਸੀ, ਰੋਮ ਜਿਹੜੇ ਆ ਖਿਲ ਜਾਂ, ਇਹਦੇ ਪਰ ਪਤਾ ਨਹੀਂ ਸੀਗਾ। ਉੱਦਾਂ ਚਲੇ ਜਾਣਾ ਅਤੇ ਜਿੱਦਾਂ ਆਮ ਜੀਵ ਜਾਂਦੇ ਆ, ਪਰ ਗੁਰੂ ਘਰ ਜਾਣਾ ਕਿਸ ਮਕਸਦ, ਇਹਦਾ ਮਾਇਨੇ ਦਾ ਨਹੀਂ ਪਤਾ ਸੀ। ਜਿੱਦਾਂ ਮੇਲੇ ਮੇਲੇ ਰੂਪ ਚਲੇ ਗਏ ਨਾ, ਮੇਲੇ ਰੂਪ ਦੇ ਵਿੱਚ ਚਲੇ ਗਏ, ਆ ਗਏ, ਨੱਚਦੇ ਟੱਪਦੇ ਆ ਗਏ, ਬਾਜੇ ਵਜਾਉਂਦੇ ਆ ਗਏ ਅਤੇ ਇੱਦਾਂ ਹੀ ਚਲੇ ਗਏ।
ਮੈਂ ਮਿਲੇ ਰੂਪ ਚਲੇ ਗਏ। ਹੂੰ।
ਇੱਦਾਂ ਦਾ ਜੀਵਨ ਸੀ। ਉਹ ਮਹਿਸੂਸ ਹੁੰਦਾ ਸੀਗਾ ਕੁਛ ਨਾ ਕੁਛ, ਕੁਝ ਨਾ ਕੁਝ ਖੇਡ ਹੈ। ਕਿ ਜਦੋਂ ਜਾਣਾ ਮਹਾਰਾਜ ਕਿਰਪਾ ਨਾਲ ਨਾ, ਸ਼੍ਰੀ ਅਨੰਦਪੁਰ ਸਾਹਿਬ ਦਰਸ਼ਨ ਕਰਨ ਜਾਣਾ, ਸ਼੍ਰੀ ਦਰਬਾਰ ਸਾਹਿਬ ਜਾਣਾ, ਸ਼੍ਰੀ ਚਮਕੌਰ ਸਾਹਿਬ ਜਾਣਾ, ਕੁਝ ਮਹਿਸੂਸ ਹੋਣਾ ਵੱਖਰਾ, ਕੁਝ ਕੁਝ ਹੈ ਜੋ ਆਪਣੇ ਵੱਲ ਨੂੰ ਖਿੱਚ ਰਿਹਾ ਹੈ, ਕੁਝ ਨਾ ਕੁਝ, ਕੋਈ ਨਾ ਕੋਈ ਸ਼ਕਤੀ ਤਾਂ ਹੈ।
ਹੂੰ।
ਪਰ ਜੀਵਨ ਆਪਣਾ ਇਹ ਨਹੀਂ ਸੀਗਾ। ਅਤੇ ਜਿਸ ਤਰ੍ਹਾਂ ਉਹ ਆਪਾਂ ਧਰਮ ਸਥਾਨਾਂ ਜਾਂਦੇ ਹਾਂ, ਇੱਦਾਂ ਕਿਤੇ ਜਿੱਦਾਂ ਤਲਵਾਰਾਂ ਟਣਕਦੀਆਂ ਹੁੰਦੀਆਂ, ਘੋੜਿਆਂ ਦੀ ਪੌੜਾਂ ਦੀ ਆਵਾਜ਼, ਇੱਦਾਂ ਦੀਆਂ ਆਵਾਜ਼ਾਂ ਆਪਾਂ ਨੂੰ ਸੁਣਾਈ ਦੇਣੀਆਂ। ਪਰ ਇਹ ਸਾਡੇ ਅੰਦਰ ਸਵਾਲ ਚੱਲੀ ਜਾਂਦੇ ਕਿ ਉਹ ਕੀ ਖੇਡ ਹੈ, ਪਰ ਪਤਾ ਸੋਝੀ ਕੁਝ ਨਹੀਂ ਸੀਗੀ। ਤੇ ਫਿਰ ਮਹਾਰਾਜ ਦੀ ਕਿਰਪਾ ਨਾਲ ਮਹਾਰਾਜ ਇਹ ਬੇਨਤੀ ਜ਼ਰੂਰ ਕਰਦੇ ਸੀ, ਸੱਚੇ ਪਾਤਸ਼ਾਹ ਕੋਈ ਸਾਨੂੰ ਸਮਝਾਉਣ ਵਾਲਾ ਕੋਈ ਗੁਰੂ ਦਾ ਪਿਆਰਾ, ਕੋਈ ਗੁਰੂ ਦਾ ਲਾਲ, ਗੁਰੂ ਦਾ ਸਿੱਖ ਮਿਲਾਓ, ਜਿਹੜਾ ਪੂਰਨ ਸਿੱਖ ਗੁਰੂ ਦਾ ਸਿੱਖ ਹੋਵੇ, ਜਿਹਦਾ ਸਿਮਰਨ ਅਭਿਆਸ ਹੋਵੇ ਤੇ ਸਾਨੂੰ ਸੋਝੀ ਬਖਸ਼ੇ।
ਹੂੰ।
ਤੇ ਆਪਣੀ ਤਾਂ ਮੱਤ ਨਹੀਂ ਇੰਨੀ ਕੰਮ ਕਰਦੀ ਹੈਗੀ, ਹਨਾ। ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਫਿਰ ਮਹਾਂਪੁਰਖਾਂ ਦਾ ਸੰਗ ਹੋਇਆ। ਜਦੋਂ ਸੰਗ ਹੋਇਆ ਤੇ ਸਿਮਰਨ ਸ਼ੁਰੂ ਕੀਤਾ, ਅਭਿਆਸ ਸ਼ੁਰੂ ਕੀਤਾ, ਹਨਾ। ਕਿਉਂਕਿ ਸਿਮਰਨ ਹੀ ਮਹਾਂਪੁਰਖ ਕਹਿੰਦੇ ਜੀਵਨ ਬਦਲੇਗਾ ਭਾਈ ਤੁਸੀਂ ਸਿਮਰਨ ਕਰੋ।
ਹੂੰ।
ਡਾਕਟਰ ਕੋਲ ਜਾਂਦੇ ਹੋ ਦਵਾ ਦਿੰਦਾ ਕਿ ਬਿਮਾਰੀ ਆਪਣੀ ਦੱਸਦੇ ਆ, ਤੇ ਅਸੀਂ ਵੀ ਆਪਣੀ ਬਿਮਾਰੀ ਦੱਸੀ ਮਹਾਰਾਜ ਜੀ ਕਿ ਸਾਡੇ ਮਹਾਂਪੁਰਖੋ ਕਿ ਸਾਡੇ ਅੰਦਰ ਤਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ, ਦੁਬਿਧਾ, ਈਰਖਾ ਬੜੇ ਭਰੇ ਪਏ ਆ ਆਪਾਂ, ਤੁਸੀਂ ਕਿਰਪਾ ਕਰੋ ਕਿ ਕਿੱਦਾਂ ਹਟਣਗੇ।
ਹੂੰ।
ਉਹ ਕਹਿੰਦੇ ਭਾਈ ਜੋ ਸਤਿਗੁਰ ਦੀ ਬਾਣੀ ਕਹਿ ਰਹੀ ਉਹ ਤੁਹਾਨੂੰ ਕਮਾਉਣਾ ਪੈਣਾ ਜੀਵਨ ਵਿੱਚ। ਸਿਮਰਨ ਕਰਦੇ ਆ? ਮੈਂ ਕਿਹਾ ਨਹੀਂ ਜੀ।
ਹੂੰ।
ਉਹ ਕਿੱਦਾਂ ਕਰਨਾ, ਕੀ ਹੁੰਦਾ ਹੈ ਉਹ ਤਾਂ ਪਤਾ ਨਹੀਂ।
ਹੂੰ।
ਕਹਿੰਦੇ ਸਿਮਰਨ ਕਮਾਓ। ਜਦੋਂ ਸਿਮਰਨ ਸਾਸ ਗਰਾਸ ਉਹਨਾਂ ਨੇ ਸਿਮਰਨ ਦੱਸਿਆ, ਸਾਸ ਗਰਾਸ ਕਰੋ। ਜਦੋਂ ਸਾਸ ਗਰਾਸ ਜਪਿਆ ਫਿਰ ਅੰਦਰੋਂ ਅਨੁਭਵ ਹੋਇਆ ਕਿ ਵਾਕਈ ਕੁਝ ਹੁੰਦਾ। ਜਦੋਂ ਖੁਸ਼ਬੂਆਂ ਅੰਦਰੋਂ ਚੱਲੀਆਂ ਨਾ, ਮਹਿਕਾਂ ਚੱਲੀਆਂ,
ਹੂੰ।
ਮਹਿਕ ਚੱਲਦੀ ਚੱਲਦੀ ਵੈਰਾਗ, ਜਦੋਂ ਵੈਰਾਗ ਵਾਲਾ ਉਛਾਲਾ ਆਉਂਦਾ, ਜਦੋਂ ਬੈਰਾਗੀ ਮਨ ਹੋ ਗਿਆ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਿਓ। ਜਦੋਂ ਇਹ ਅੰਦਰ ਮਹਾਰਾਜ ਦੀਆਂ ਖੇਡਾਂ ਚੱਲਣ ਲੱਗ ਪਈਆਂ, ਅੰਦਰ ਖੁਸ਼ਬੂਆਂ ਚੱਲਣ ਲੱਗ ਪਈਆਂ, ਫਿਰ ਭੇਦ ਆ ਕਿ ਆਪਣੇ ਅੰਦਰ ਕੁਝ ਹੈ।
ਹੂੰ।
ਪਹਿਲਾਂ ਅਸੀਂ ਵੀ ਨਹੀਂ ਵਿਸ਼ਵਾਸ ਕਰਦੇ ਸੀਗੇ ਕਿ ਇਹ ਗੱਲਾਂ ਇਹ ਤਾਂ ਐਵੇਂ ਗੱਲਾਂ ਹੀ ਆ, ਹਵਾ 'ਚ ਕੀਤੀਆਂ ਗੱਲਾਂ ਨਹੀਂ। ਜਦੋਂ ਸਤਿਗੁਰ ਤੋਂ ਤੁਸੀਂ ਸਤਿਗੁਰ ਦੀ ਬਾਣੀ ਹੈ ਉਹਨੂੰ ਮੰਨਦੇ ਆ ਤੇ ਉੱਤੇ ਚੱਲੋ ਵੀ, ਉਹਦਾ ਵਿਸ਼ਵਾਸ ਕਰੋ, ਭਰੋਸਾ ਕਰੋ।
ਹੂੰ।
ਜਦੋਂ ਚੀਜ਼ ਨੂੰ ਕਮਾਇਆ, ਸ਼ਬਦ ਦਾ ਅਭਿਆਸ ਕੀਤਾ, ਅੰਦਰੋਂ ਖੁਸ਼ਬੂਆਂ ਚੱਲਣੀਆਂ ਸ਼ੁਰੂ ਹੋ ਗਈਆਂ। ਖੁਸ਼ਬੂਆਂ ਨਾਲ ਸੁਰਤ ਜੁੜਦੀ ਜੁੜਦੀ ਮਹਾਰਾਜ ਦੀ ਕਿਰਪਾ ਨਾਲ ਤੇ ਹੌਲੀ ਹੌਲੀ ਫਿਰ ਇੱਥੋਂ ਹੀ ਨਾਭੀ ਦੇ ਸਥਾਨ ਤੋਂ ਖੇਡ ਸ਼ੁਰੂ ਹੋ ਗਿਆ, ਅਨਹਦ ਨਾਦ ਸ਼ੁਰੂ ਹੋ ਗਿਆ ਵੱਜਣਾ।
ਹੂੰ।
ਜਦੋਂ ਕਹਿੰਦੇ ਕਿ ਤੁਸੀਂ ਪੂਰੇ ਦੀ ਸ਼ਰਨ ਵਿੱਚ ਜਾਂਦੇ ਆ ਤੇ ਖੇਡ ਪ੍ਰਗਟ ਹੋ ਜਾਂਦੀ ਹੈ।
ਹੂੰ।
ਪਹਿਲਾਂ ਭੇਦ ਨਹੀਂ ਸੀ, ਜਦੋਂ ਸਿਮਰਨ ਕੀਤਾ ਤੇ ਅਨਹਦ ਨਾਦ ਪ੍ਰਗਟ ਹੋਇਆ, ਫਿਰ ਕੱਲਾ ਕੱਲਾ ਖੜ ਚੱਕਰ ਖੁੱਲ੍ਹਾ, ਹਨਾ।
ਹੂੰ।
ਇੱਕ ਤਾਂ ਹੁੰਦਾ ਹਵਾ 'ਚ ਹੀ ਗੱਲਾਂ ਕਹਿਣੀਆਂ, ਉੱਦਾਂ ਗਿਆਨ ਗਿਆਨ ਗਿਆਨ, ਇੱਕ ਹੁੰਦਾ ਪ੍ਰੈਕਟੀਕਲ ਹੋਇਆ।
ਹੂੰ। ਹੂੰ। ਪ੍ਰੈਕਟੀਕਲ।
ਜਦੋਂ ਕਿਉਂਕਿ ਲੰਬਾ ਚਿਰ ਅਭਿਆਸ ਮਹਾਂਪੁਰਖ ਦਾ ਸੰਗ ਕੀਤਾ ਨਾ, ਜੇ ਵਿਸ਼ਵਾਸ ਨਹੀਂ ਆਉਂਦਾ ਸੀ ਫਿਰ ਲਗਾਤਾਰ ਕੀਤਾ।
ਹੂੰ। ਹੂੰ।
ਜੋ ਡਾਕਟਰ ਕਹਿੰਦੇ, ਇੱਕ ਡਾਕਟਰ ਕਹਿੰਦਾ ਨਾ, ਉਹ ਆਪਾਂ ਜਾ ਕੇ ਕਹਿੰਦੇ ਕਿ ਤੁਹਾਡੀ ਦਵਾਈ ਨੇ ਜੀ ਕੰਮ ਨਹੀਂ ਕੀਤਾ।
ਹੂੰ।
ਉਹ ਕਹਿੰਦੇ ਲਗਾਤਾਰ ਖਾਧੀ ਸੀ ਕਿ ਨਾਗੇ ਪਾਏ ਸੀ? ਨਹੀਂ, ਨਾਗੇ ਪੈ ਗਏ ਸੀਗੇ। ਫਿਰ ਕਹਿੰਦੇ ਦਵਾਈ ਨੇ ਕਿੱਥੋਂ ਕੰਮ ਆਉਣਾ, ਪੂਰਾ ਕੋਰਸ ਕਰੋ ਨਾ। ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ। ਫਿਰ ਤਾਂ ਅੱਠੇ ਪਹਿਰੇ ਹੀ ਚੱਲਦਾ ਹੈ, ਅੱਠੇ ਪਹਿਰ ਸੁੱਤੇ ਪਿਆਂ ਵੀ ਸਿਮਰਨ ਚੱਲਦਾ ਹੈ। ਘਰਦਿਆਂ ਨੇ ਕਹਿਣਾ ਕੋ ਕਾਕਾ ਤੈਨੂੰ ਕੀ ਹੋ ਗਿਆ, ਤੇਰੇ ਮੁਖ ਚੋਂ ਕੀ ਨਿਕਲ ਰਿਹਾ, ਵਾਹਿਗੁਰੂ ਵਾਹਿਗੁਰੂ ਕਰ ਰਿਹਾ। ਮੈਨੂੰ ਤਾਂ ਪਤਾ ਨਹੀਂ। ਸੁੱਤੇ ਪਿਆ ਚੱਲਦਾ ਇਹ। ਇੱਦਾਂ ਦੀ ਹਾਲਤ ਲੋਕ ਪਿੰਡ ਦੇ ਲੋਕ ਸਦਾਈ ਕਹਿਣ ਲੱਗ ਪਏ ਇਹ ਤਾਂ ਪਾਗਲ ਹੋ ਗਿਆ। ਦੂਜੀ ਗੱਲ ਹੀ ਨਹੀਂ ਸੋਚਦੀ ਸੀ, ਕੋਈ ਇੱਕ ਦੀ ਗੱਲ ਕਰਨ ਲੱਗ ਪਏ। ਕਿੱਥੇ ਆਪਾਂ ਨਿੰਦਿਆ ਚੁਗਲੀ ਦੁਬਿਧਾ ਈਰਖਾ ਕਰਦੇ ਸੀ, ਕਿੱਥੇ ਸਿਮਰਨ ਕਰਕੇ ਬਸ ਇੱਕ ਦੀ ਗੱਲ, ਜਿੱਥੇ ਕਿਸੇ ਨਾਲ ਖੜ੍ਹ ਜਾਣਾ ਬੈਠ ਜਾਣਾ, ਵਾਹਿਗੁਰੂ ਦੀ ਵਿਚਾਰ। ਅਤੇ ਸੰਗੀ ਸਾਥੀ ਵੀ ਸੀਗੇ ਸਾਡੇ ਯਾਰ ਦੋਸਤ, ਅਤੇ ਉਹਨਾਂ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਣੀਆਂ। ਕੋਈ ਹੋਰ ਵੀ ਕੋਈ ਗੱਲ ਕਰ ਲਾ, ਦੁਨਿਆਵੀ ਕੋਈ ਸੰਸਾਰ ਦੀ, ਕੋਈ ਗ੍ਰਸਤ ਦੀ, ਕੋਈ ਉੱਦਾਂ ਦੀ ਗੱਲ।
ਦੁਨਿਆਵੀ ਕੋਈ ਗੱਲ ਕਰ, ਸੰਸਾਰ ਦੀ ਗੱਲ ਕਰ।
ਮੈਂ ਕਿਹਾ ਇਹ ਗੱਲਾਂ ਹੁਣ ਚੰਗੀਆਂ ਨਹੀਂ, ਅੱਗੇ ਚੰਗੀਆਂ ਲੱਗਦੀਆਂ ਸੀਗੀਆਂ ਜਦੋਂ ਸੰਗਤ ਨਹੀਂ ਕਰਦੇ ਸੀਗੇ, ਅਭਿਆਸ ਨਹੀਂ ਕਰਦੇ।
ਹੂੰ।
ਹੁਣ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਹੁਣ ਤਾਂ ਕਹੀਏ ਵਾਹਿਗੁਰੂ ਦੀ ਗੱਲ ਕਰੀਏ।
ਹੂੰ।
ਵੈਰਾਗ ਚੱਲੀ ਜਾਣਾ ਕਿ ਮਹਾਰਾਜ ਕਦੋਂ ਦਰਸ਼ਨ ਹੋਣੇ ਆ, ਕਦੋਂ ਮਿਲਾਪ ਹੋਏਗਾ।
ਹੂੰ।
ਅੱਠੇ ਪਹਿਰ ਵੈਰਾਗ ਫਿਰ ਉਹ ਜਿਹੜਾ ਸੀ ਅੱਠੇ ਪਹਿਰ ਚੱਲਿਆ।
ਹੂੰ।
ਇੱਕ ਤਾਂ ਹੁੰਦਾ ਦੁੱਧ ਦੇ ਵਾਲੇ ਵਾਂਗੂ ਆਇਆ ਤੇ ਸ਼ਾਂਤ ਹੋ ਗਿਆ, ਇੱਕ ਹੁੰਦਾ ਅੱਠੇ ਪਹਿਰ ਚ ਦਿਨ ਰਾਤ ਚੱਲਣਾ, ਜਿੱਦਾਂ ਕਿਸੇ ਨੂੰ ਖੋਹ ਨਹੀਂ ਪੈਂਦੀ ਹੁੰਦੀ, ਇੱਦਾਂ ਫਿਰ ਖੋਹ ਪੈਂਦੀ ਕਿ ਮਹਾਰਾਜ ਕਦੋਂ ਦਰਸ਼ਨ ਹੋਣਗੇ, ਕਦੋਂ ਦਿਦਾਰੇ ਹੋਣਗੇ।
ਹੂੰ। ਹੂੰ ਹੂੰ। ਹੂੰ।
ਜਦੋਂ ਕਿਤੇ ਬਾਣੀ ਸੁਣਨੀ ਨਾ ਸਤਿਗੁਰ ਦੀ, ਪਹਿਲਾਂ ਬਾਣੀ ਦੀ ਸਮਝ ਨਹੀਂ ਆਉਂਦੀ ਸੀ।
ਹੂੰ। ਹੂੰ।
ਜਦੋਂ ਬਾਣੀ ਫਿਰ ਜਦੋਂ ਅਭਿਆਸ ਕਰਕੇ ਜਦੋਂ ਬਾਣੀ ਸੁਣੀ ਨਾ, ਫਿਰ ਇੱਦਾਂ ਸੀਗੇ ਸਤਿਗੁਰ ਦੇ ਬਾਣੀ ਦੇ ਤੀਰ ਲੱਗ ਰਹੇ ਆ
ਹੂੰ।
ਕਿ ਮੇਰੇ ਮਨ ਮੇਰੇ ਕਾਲਜੇ ਨੂੰ ਮਿੰਨ ਰਹੇ ਆ, ਕੁਝ ਮੇਰੇ ਅੰਦਰੋਂ ਖਿੱਚਿਆ ਜਾ ਰਿਹਾ, ਉਹ ਤੀਰ ਵੱਜ ਰਹੇ ਸੀ ਮੇਰੇ।
ਹੂੰ।
ਜਦੋਂ ਕਿਤੇ ਗੁਰੂ ਦੇ ਪਿਆਰੇ ਗ੍ਰੰਥੀ ਸਿੰਘ ਨੇ ਮੈਕ ਦੇ ਵਿੱਚ ਕਿਤੇ ਸਪੀਕਰ ਲੱਗਾ ਹੋਣਾ, ਅੱਗੇ ਧਿਆਨ ਨਹੀਂ ਸੀਗਾ, ਕੋਈ ਧਿਆਨ ਕੰਟਰੋਲ ਵਿੱਚ ਨਹੀਂ ਸੀ।
ਹੂੰ। ਹੂੰ।
ਜਦੋਂ ਸਿਮਰਨ ਦੁਬਾਰਾ ਧਿਆਨ ਕੰਟਰੋਲ 'ਚ ਤਾਂ ਫਿਰ ਬਾਣੀ 'ਚ ਧਿਆਨ ਲੱਗਣ ਲੱਗਾ, ਸਮਝ ਆਉਣੀ ਇੱਥੇ ਚੋਟ ਕਰਨ ਲੱਗੀ ਮਨ 'ਤੇ, ਹੋਰ ਵੈਰਾਗ ਛਿੜ ਜਾਣਾ।
ਹੂੰ। ਹੂੰ।
ਜਦੋਂ ਬਾਣੀ ਪੜ੍ਹਨੀ ਨਾ, ਉਹ ਗੁਰਮੁਖਾਂ ਨੇ ਸਮਝ ਆਉਣੀ ਕਿ ਬਾਣੀ ਤਾਂ ਚਪੇੜਾਂ ਮਾਰ ਰਹੀ ਹੈ, ਕਿ ਸਾਡਾ ਮਿਲਾਪ ਨਹੀਂ ਭਈ ਪ੍ਰਾਪਤ ਮਾਨ ਗੋਬਿੰਦ ਮਿਲਣ ਕੀ ਤੇਰੇ, ਵੈਰਾਗ ਸ਼ੁਰੂ ਹੋ ਜਾਣਾ। ਕਿੱਥੇ ਉਹੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀਆਂ ਲਹਿਰਾਂ ਚੱਲਦੀਆਂ। ਗੁਰਮੁਖੋ ਸੰਗਤ ਕਰਕੇ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਗਈ। ਉਹ ਤਾਂ ਮੈਲ ਨਾਲ ਭਰਿਆ ਪਿਆ ਸੀ ਜੀਵਨ। ਜਦੋਂ ਮਹਾਰਾਜ ਨੇ ਕਿਰਪਾ ਕੀਤੀ ਤੇ ਉਹ ਜੋ ਅਨਹਦ ਨਾਦ ਜਦੋਂ ਵੱਜਾ, ਜਦੋਂ ਮਹਾਰਾਜ ਦੀ ਕਿਰਪਾ ਹੋਈ, ਮੈਂ ਕਿਹਾ ਸਾਡੇ 'ਤੇ ਵੀ ਕਿਰਪਾ, ਸਾਡੇ ਮੂਰਖਾਂ 'ਤੇ, ਕਾਮ ਕ੍ਰੋਧ ਨਾਲ ਭਰਿਆ ਹੋਇਆਂ 'ਤੇ ਵੀ ਕਿਰਪਾ ਹੋ ਸਕਦੀ ਹੈ। ਤੇ ਮਹਾਰਾਜ ਨੇ ਕੀਤੀ, ਜੇ ਕੌਡੇ ਰਾਖਸ਼ ਵਰਗਿਆਂ 'ਤੇ ਕਰ ਸਕਦਾ, ਸੱਜਣ ਠੱਗ ਵਰਗਿਆਂ 'ਤੇ ਕਰਦੇ, ਅਸੀਂ ਵੀ ਉੱਦਾਂ ਦੇ ਸੀਗੇ। ਤੇ ਮਹਾਰਾਜ ਨੇ ਕੀਤੀ ਕਿਰਪਾ। ਸੁਣਿਆ ਅੰਦਰੋਂ, ਜਿਹੜੇ ਕਹਿੰਦੇ ਨੇ ਕਿ ਛਪਾ ਲੈਣਾ ਚਾਹੀਦਾ, ਚੌਦਾਂ ਸੌ ਤੀਹ ਅੰਗ ਲਿਖ ਦਿੱਤੇ ਮਹਾਰਾਜ ਨੇ। ਉਸ ਰੱਬ ਬਾਰੇ ਲਿਖਿਆ, ਉਹਨੂੰ ਮਿਲਣ ਬਾਰੇ ਲਿਖਿਆ। ਕਿੱਥੋਂ ਬਾਣੀ ਤਾਂ ਪੁਕਾਰ ਪੁਕਾਰ ਕਹਿ ਰਹੀ ਹੈ ਕਿ ਰੱਬ ਨਾਲ ਮਿਲੋ, ਰੱਬ ਦੀ ਗੱਲ ਕਰੋ, ਇੱਕ ਦੀ ਗੱਲ ਕਰੋ, ਸੰਸਾਰ ਦੀਆਂ ਗੱਲਾਂ ਛੱਡੋ। ਫਿਰ ਜਦੋਂ ਇੱਕ ਦੀ ਗੱਲ ਕੀਤੀ, ਅੰਦਰੋਂ ਸੁਣਿਆ, ਚਾਅ ਪੈਦਾ ਹੋ ਗਿਆ। ਉਹ ਚਾਅ ਤਾਂ ਵਾ ਇੱਦਾਂ ਦਾ ਸੀਗਾ ਮਹਾਰਾਜ ਦੀ ਕਿਰਪਾ ਨਾਲ ਕਿ ਇੱਦਾਂ ਬਸ ਕਿ ਮਹਾਰਾਜ ਦੇ ਵਿੱਚ ਹੀ ਹੈ। ਇੱਥੋਂ ਖੁਸ਼ਬੂ, ਇੱਥੋਂ ਚੱਲਿਆ ਖੇਡ, ਚੱਲਦਾ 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 ਇੱਥੇ ਆ ਗਏ, ਇੱਥੇ ਉਹ ਆਪ ਹੈ। ਸਿਰ ਉੱਪਰ ਕਰਤਾ ਵਸੇ ਰੱਬ ਕੀ ਰਜਾਏ ਮੰਨੇ ਆਪ ਗਵਾਵੇ। ਨੌ ਦਰਾਂ ਚੋਂ ਕੱਢ ਕੇ ਸੁਰਤੀ ਸ਼ਬਦ ਨੇ ਇੱਥੇ ਲੈ ਆਂਦੀ। ਕੱਲਾ ਕੱਲਾ ਖੜ ਚੱਕਰ ਖੁੱਲਾ, ਪਤਾ ਲੱਗਾ ਜਦੋਂ ਕੱਲ ਖੜ ਚੱਕਰ ਖੁੱਲਾ, ਉਹ ਅਨਹਦ ਨਾਦ ਤੋਂ ਬਗੈਰ ਖੁੱਲਦਾ ਹੀ ਨਹੀਂ ਹੈਗਾ।
ਉੱਥੇ ਹੂੰ
ਅਨਹਦ ਨਾਦ ਉਹਨਾਂ ਨੇ ਪੂਰੇ ਦੀ ਸ਼ਰਨ ਤੋਂ ਬਗੈਰ ਖੁੱਲਣਾ ਹੀ ਨਹੀਂ। ਠੀਕ ਹੈ ਜੀ। ਜਦੋਂ ਆਪਾਂ ਸੰਗ ਕਰਦੇ ਹਾਂ ਨਾ, ਪੂਰਾ ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਮ ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾ।
ਪੂਰਾ
ਜਦੋਂ ਪੂਰੇ ਦੇ ਗੁਣ ਗਾਉਣੇ ਪੂਰੇ ਨਾਲ ਮਿਲ ਕੇ, ਤੇ ਫਿਰ ਅੰਦਰੋਂ ਚੱਲਦਾ ਖੇਡ। ਜਦੋਂ ਖੁਸ਼ਬੂਆਂ ਚੱਲੀਆਂ ਅਨਹਦ ਨਾਦ ਨੂੰ ਸੁਣ ਕੇ, ਫਿਰ ਉਹ ਆਨੰਦ ਆਇਆ ਜਦੋਂ ਅੰਦਰ ਇਹ ਤਾਂ ਬਰਾਗ। ਫਿਰ ਉੱਥੇ ਤੁਸੀਂ ਦੱਸਦੇ ਕਿ ਫਿਰ ਆਨੰਦ ਉਹ ਇਹੋ ਜਿਹਾ, ਫਿਰ ਉਹ ਬਚਨ ਵੀ ਕਰਦਾ ਗੱਲ ਕਿਸੇ ਤਰੀਕੇ ਨਾਲ ਵੀ ਉਹ ਤੁਹਾਡੇ, ਕਿਉਂਕਿ ਸਭ ਭਾਸ਼ਾ ਮਾਲਕ ਤੋਂ ਪ੍ਰਗਟ, ਅਨਹਦ ਤਾਂ ਉਹਦੀ ਆਪਣੀ ਮਹਾਰਾਜ ਦੀ ਆਵਾਜ਼ ਹੈ, ਹਰ ਕੀ ਕਥਾ ਅਨਾਹਦ ਬਾਣੀ।
ਕਿਹੜੇ ਬਚਨ ਹੁੰਦੇ? ਕਿੱਦਾਂ ਦੀ ਆਵਾਜ਼ ਹੁੰਦੀ ਹੈ?
ਫਿਰ ਉਹ ਤੁਹਾਡਾ ਨਾਂ ਲੈ ਕੇ ਵੀ ਆਵਾਜ਼ ਦੇ ਸਕਦਾ। ਭਗਤ ਨਾਮਦੇਵ ਜੀ ਨੂੰ ਮਾਰੀ ਆਵਾਜ਼, ਤੂੰ ਕੁੰਨ ਰੇ ਮੈਂ ਜੀ ਨਾਮਾ। ਭਗਤ ਨਾਮਦੇਵ ਕਹਿੰਦੇ ਸਾਨੂੰ ਵਾਰੀ। ਤੇ ਇਸ ਤਰ੍ਹਾਂ ਹੀ ਮਹਾਰਾਜ ਕੋ ਸਾਨੂੰ ਪ੍ਰਤੀ ਸਾਨੂੰ ਇਹ ਭਰੋਸਾ ਕਿ ਰੱਬ ਆਪ ਗੱਲਾਂ ਕਰਦਾ, ਮਹਾਰਾਜ ਆਵਾਜ਼ ਵੀ ਦਿੰਦੇ ਆ। ਜਦੋਂ ਗੁਰਮੁਖੋ ਇੱਦਾਂ ਉਹ ਮਹਾਰਾਜ ਦੇ ਪ੍ਰਕਾਸ਼ ਸੁਰਤ ਗਈ ਨਾ, ਉੱਥੇ ਪ੍ਰਕਾਸ਼ ਹੀ ਪ੍ਰਕਾਸ਼, ਕੋਟ ਸੂਰ ਜਾ ਕੇ ਪ੍ਰਗਾਸ, ਜਾਂ ਕਰੋੜਾਂ ਹੀ ਸੂਰਜ ਚੜ੍ਹਿਆ ਹੋਵੇ, ਐ ਪ੍ਰਕਾਸ਼।
ਹੂੰ
ਤੇ ਮਹਾਰਾਜ ਦੇ ਮਨ ਬਰਾਗੀ ਸੀਗਾ, ਪਿਤਾ ਜੀ ਨੇ ਆਵਾਜ਼ ਦਿੱਤੀ, ਪੁੱਤ ਆ ਗਿਆ ਤੂੰ। ਇਹ ਤਾਂ ਇੱਕ ਮਾਂ ਆਪਣੇ ਬੱਚੇ ਨੂੰ ਬੁਲਾਉਂਦੀ ਹੈ, ਮੈਂ ਤੂੰ ਆ ਗਿਆ, ਜਿੱਦਾਂ ਕੋਈ ਮੈਨੂੰ ਉਡੀਕ ਰਿਹਾ ਹੋਵੇ ਕਈ ਯੁੱਗਾਂ ਤੋਂ। ਮਹਾਰਾਜ ਬਰਾਗ ਇੰਨਾ ਸੁਰਤੀ ਉੱਥੇ ਬਰਾਗ ਕਰ ਰਹੇ ਸੀ, ਤੇ ਮਹਾਰਾਜ ਕਿਰਪਾ ਕਰ ਰਹੇ ਸੀ, ਦਇਆ ਕਰ ਰਹੇ ਸੀ। ਤੇ ਪੁੱਤ ਬਰਾਗ ਨਹੀਂ ਕਰਨਾ, ਅਭਿਆਸ ਕਰਨਾ, ਸਿਮਰਨ ਕਰਨਾ, ਆਪ ਵੀ ਜਪਣਾ, ਦੂਜਿਆਂ ਨੂੰ ਵੀ ਜਪਾਉਣਾ। ਇਹ ਕੋਈ ਐਂ ਹੀ ਗੱਲਾਂ ਹਵਾ 'ਚ ਵਾਲੀਆਂ ਨਹੀਂ ਹੈਗੀਆਂ ਜੀ। ਪੂਰਨ ਮਹਾਂਪੁਰਖਾਂ ਦਾ ਸੰਗ ਹੋਇਆ, ਜਿਨ੍ਹਾਂ ਨੇ ਆਪ ਜਪਿਆ, ਪਹਿਲਾਂ ਉਹਨਾਂ ਨੇ ਆਪ ਜਪਿਆ, ਫਿਰ ਉਹਨਾਂ ਨੇ ਸਾਨੂੰ ਜਪਾਇਆ, ਹੈ ਨਾ।
ਤੁਹਾਨੂੰ ਕੀ ਪਤਾ।
ਜਿਹੜੇ ਜਿਸ ਚੀਜ਼ ਜਿਸ ਬੰਦੇ ਨੇ ਆਪ ਚੀਜ਼ ਕਮਾਈ ਹੋਵੇ ਤੇ ਫਿਰ ਹੀ ਉਹ ਰਸ ਉਹਦਾ ਅੱਗੇ ਵਰਤਾਏਗਾ।
ਹੂੰ ਹੂੰ ਹੂੰ
ਕਿ ਉਹਨੇ ਆਪਣੇ ਤੇ ਹੰਢਾਈ ਤੇ ਫਿਰ ਉਹਨੇ ਸਾਨੂੰ ਵਰਤਾਇਆ ਕਿ ਤੁਸੀਂ ਸਿਮਰਨ ਕਰੋ, ਅਭਿਆਸ ਕਰਕੇ ਵੇਖੋ, ਸਤਿਗੁਰ ਦੀ ਬਾਣੀ ਪੂਰੀ ਹੈ। ਤੇ ਫਿਰ ਜਦੋਂ ਪ੍ਰਕਾਸ਼ ਵਿੱਚ ਮਹਾਰਾਜ ਨੇ ਇੱਦਾਂ ਨਾ ਕਿੱਦਾਂ ਘੁੱਟ ਕੇ ਕੋਈ ਜੱਫੀ ਪਾਉਂਦਾ ਹੁੰਦਾ, ਇੱਦਾਂ ਮਹਿਸੂਸ ਹੋਇਆ ਕਿ ਮੈਨੂੰ ਮਹਾਰਾਜ ਨੇ ਆਪਣੇ ਕਲਾਵੇ 'ਚ ਲੈ ਲਿਆ। ਤੇ ਮਹਾਰਾਜ ਕਹਿੰਦੇ ਕਿ ਦੇਖ ਲਓ ਕਿੰਨਾ ਸਮਾਂ ਹੋ ਗਿਆ ਆਪਣੇ ਨੂੰ ਵਿਛੜੇ ਹੋਏ, ਤੇ ਤੁਹਾਡੇ ਮਨ 'ਚ ਨਹੀਂ ਆਇਆ ਮਿਲਾਪ ਕਰਨਾ ਹੈ। ਮੈਂ ਕਿਹਾ ਸਾਨੂੰ ਤਾਂ ਮਹਾਰਾਜ ਸੋਝੀ ਨਹੀਂ ਸੀ।
ਸਾਨੂੰ ਤਾਂ ਇੱਦਾਂ ਦਾ ਕੀੜਿਆਂ ਨੂੰ ਪਤਾ ਹੀ ਨਹੀਂ ਸੀ ਕਿ ਮਿਲਣ ਵਾਸਤੇ ਵੀ ਆਏ ਆ। ਤਾਂ ਵਾਹਿਗੁਰੂ ਮਹਾਂਪੁਰਖਾਂ ਨੇ ਸੰਗ ਕੀਤਾ, ਸਿਮਰਨ ਕਰਵਾਇਆ, ਤਾਂ ਬਾਣੀ ਦੀ ਸੋਝੀ ਆਉਣ ਲੱਗੀ ਹੈ, ਸਿਮਰਨ ਦੀ ਸੋਝੀ ਆਉਣ ਲੱਗੀ ਹੈ। ਤੇ ਉਹ ਨਕਸ਼ੇ ਦੀ ਸਾਰੀ ਕਥਾ ਗੁਰਮੁਖੋ ਉਹ ਮਹਾਰਾਜ ਨੇ ਆਪ ਕਰਵਾਈ। ਜਿੱਦਾਂ ਜਿੱਦਾਂ ਲੈ ਕੇ ਗਏ ਨਾ, ਪਹਿਲੀ ਜਿਹੜੀ ਕਥਾ Mitti ਚੈਨਲ ਤੇ ਆਪਣੀ ਪਈ ਆ ਨਕਸ਼ੇ ਜੋ ਬ੍ਰਹਮੰਡੇ, ਜਿੱਦਾਂ ਜਿੱਦਾਂ ਲੈ ਕੇ ਗਏ ਸੀ ਉਦੋਂ ਉਦੋਂ ਹੀ ਕਥਾ ਹੋਈ ਹੈ।
ਕਿੱਦਾਂ ਦਾ ਸਰੂਪ ਸੀਗਾ?
ਪ੍ਰਕਾਸ਼ ਹੈ,
ਤੁਸੀਂ ਕਿਹਾ ਨਾ ਤੁਹਾਨੂੰ ਜੱਫੀ ਵੀ ਪਾਈ ਹੈ, ਉਹ ਪ੍ਰਕਾਸ਼ ਨੇ ਜੱਫੀ ਪਾਈ।
ਉਹ ਮਹਿਸੂਸ ਹੋਇਆ ਨਾ ਇਸ ਤਰ੍ਹਾਂ ਕਲਾਵੇ ਜਿਸ ਤਰ੍ਹਾਂ ਕੋਈ ਲੈਂਦਾ ਏ, ਨਿੱਘ ਵਿੱਚ ਆਪਣੇ ਕੋਈ ਪ੍ਰੇਮ ਵਿੱਚ ਲੈਂਦਾ ਏ, ਤੇ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਮਹਾਰਾਜ ਨੇ ਮੈਨੂੰ ਪਿਆਰ ਕੀਤਾ।
ਹੂੰ। ਉਸ ਟਾਈਮ ਕੋਈ ਮਨ ਦੇ ਵਿੱਚ, ਚਲੋ ਤੁਸੀਂ ਗੱਲ ਆ ਮਨ ਤੋਂ ਹੀ ਪਰੇ ਹੋ ਗਏ ਸੀ, ਪਰ ਬੋਡੀ ਦੇ ਵਿੱਚ ਕੁਛ, ਸਰੀਰ ਤੋਂ ਪਰੇ, ਮਨ ਤੋਂ ਪਰੇ ਹੋ ਗਏ ਸੀ, ਕੁਛ ਫੀਲ ਹੋਇਆ ਉਸ ਸਮੇਂ?
ਹੂੰ ਸਰੀਰ ਤੋਂ ਪਰੇ, ਸਰੀਰ ਤੋਂ ਪਰੇ
ਠੰਡ, ਗਰਮੀ, ਕੁਛ?
ਫੀਲ, ਆਨੰਦ, ਆਨੰਦ ਫੀਲ ਹੋ ਗਿਆ। ਆਹ ਦੁਨੀਆ ਤੇ ਉਹ ਆਨੰਦ ਹੈ ਹੀ ਨਹੀਂ ਜਿਹੜਾ ਆਪਣੇ ਘਰ ਹੈ,
ਉਸ ਲਈ ਘਰ,
ਉਹ ਆਪਣਾ ਅਸਲੀ ਘਰ। ਉਹ ਕਿਹੜਾ ਦੂਰ ਹੈ? ਜੇ ਕਹੀਏ ਬਹੁਤ ਦੂਰ ਹੈ, ਆ ਸਰੀਰ ਹੈ ਜਿੱਥੋਂ ਸਾਹ ਹੈ, ਉਹ ਆਪਣਾ ਅਸਲੀ ਘਰ ਹੈ।
ਮਤਲਬ ਉਹਨੂੰ ਉੱਪਰ ਵਾਲਾ ਕਹਿ ਕੇ ਅਸੀਂ ਦੂਰ ਕਰ ਲਿਆ।
ਅਸੀਂ ਦੂਰ ਕਰ ਲਿਆ ਕਿ ਬਹੁਤ ਦੂਰ ਹੈ, ਹੁਣ ਤਾਂ ਬਹੁਤ ਯੁੱਗ ਲੱਗ ਜਾਂਦੇ ਹੈ। ਜੋ ਕਈ ਯੁੱਗਾਂ ਤਾਂ ਬਾਅਦ ਅਸੀਂ ਆਏ ਹਾਂ ਤੇ ਮਿਲਣ ਵਾਸਤੇ ਹੀ ਆਏ ਹਾਂ।